aurangzeb ਸੀ ਜਿਹੜਾ, ਮਹਾਰਾਜ ਨੂੰ ਆਖਦਾ ਇੱਕ ਵਾਰ, ਕਹਿੰਦਾ, ਤੁਸੀਂ nagara ਨਹੀਂ ਵਜਾ ਸਕਦੇ, ਤੁਸੀਂ ਘੋੜਿਆਂ ਤੇ ਨਹੀਂ ਚੜ੍ਹ ਸਕਦੇ, ਤੁਸੀਂ ਦਸਤਾਰਾਂ ਨਹੀਂ ਸਜਾ ਸਕਦੇ, ਤੁਸੀਂ ਕਲਗੀ ਨਹੀਂ ਲਾ ਸਕਦੇ, ਤੁਸੀਂ ਆਪਣੇ ਕੋਲ ਸ਼ਾਸਤਰ ਨਹੀਂ ਰੱਖ ਸਕਦੇ। ਫਿਰ ਮਹਾਰਾਜ ਨੇ ਗਰਜਵੀਂ ਆਵਾਜ਼ ਵਿੱਚ ਆਖਿਆ ਸੀ aurangzeb ਨੂੰ, ਮਹਾਰਾਜ ਕਹਿੰਦੇ, ਓ aurangzeb, ਤੂੰ ਕਹਿੰਦਾ ਅਸੀਂ ਆਪਣੇ ਕੋਲ ਘੋੜੇ ਨਹੀਂ ਰੱਖ ਸਕਦੇ, ਮੈਂ ਵੀ ਘੋੜੇ ਰੱਖਾਂਗਾ, ਮੇਰਾ ਸਿੱਖ ਵੀ ਘੋੜੇ ਰੱਖੇਗਾ, ਸਾਡੇ ਸਿੰਘ ਵੀ ਘੋੜਿਆਂ ਤੇ ਸਵਾਰ ਹੋਣਗੇ, ਮੈਂ ਵੀ ਘੋੜੇ ਤੇ ਸਵਾਰ ਹੋਵਾਂਗਾ। ਫਿਰ ਨਾਲ ਹੀ ਮਹਾਰਾਜ ਆਖਣ ਲੱਗੇ, ਕਹਿੰਦੇ, ਤੂੰ ਕਹਿੰਦਾ ਏ ਅਸੀਂ ਕਲਗੀ ਨਹੀਂ ਲਗਾ ਸਕਦੇ, ਮੈਂ ਤੈਨੂੰ ਕਲਗੀ ਲਗਾ ਕੇ ਦੱਸਾਂਗਾ, ਅਸੀਂ ਕਲਗੀ ਲਗਾਵਾਂਗੇ। ਤੂੰ ਕਹਿੰਦਾ ਅਸੀਂ ਆਪਣੇ ਕੋਲ ਸ਼ਾਸਤਰ ਨਹੀਂ ਰੱਖ ਸਕਦੇ, ਸ਼ਾਸਤਰ ਰੱਖਾਂਗੇ ਆਪਣੇ ਕੋਲ। ਮਹਾਰਾਜ ਨੇ ਨਾਲ ਇਹ ਵੀ ਕਿਹਾ, ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰਾ ਪੀਰ। ਅਸ ਕਿਰਪਾਨ ਖੰਡੋ ਖੜਗ, ਜਿਹੜੇ ਖੰਡੇ ਨੇ, ਜਿਹੜੀਆਂ ਕਿਰਪਾਨਾਂ ਨੇ, ਤੇਗੇ ਨੇ, ਇਹੀ ਸਾਡੇ ਪੀਰ ਨੇ, ਇਹ ਸ਼ਾਸਤਰ ਸਾਡੇ ਪੀਰ ਨੇ। ਸੈਫ ਸਰੋਹੀ ਸਹਿਤੀ ਯਹ ਹਮਾਰਾ ਪੀਰ, ਜਿੰਨੇ ਸ਼ਾਸਤਰ ਨੇ ਇਹ ਸਾਡੇ ਪੀਰ ਨੇ, ਹੋਰ ਕੋਈ ਵੀ ਦੇਹਧਾਰੀ ਬਾਬਾ, ਕੋਈ ਵੀ ਪੀਰ ਫਕੀਰ ਸਾਡੇ ਪੀਰ ਨਹੀਂ, ਹੋਰ ਕੋਈ ਪੀਰ ਨਹੀਂ, ਇਹ ਸਾਡੇ ਪੀਰ ਨੇ।